ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Drishti ਚੈਨਲ ਦੇ ਸਰੋਤਿਆਂ ਨੂੰ ਮੇਰਾ ਪਿਆਰ ਭਰਾ ਸਤਿ ਸ਼੍ਰੀ ਅਕਾਲ। ਅਸੀਂ ਅੱਜ ਰਾਜਨੀਤੀ ਦੇ ਇੱਕ ਵੱਖਰੇ ਪੜਾਅ ਦੇ ਉੱਤੇ ਗੱਲ ਕਰਾਂਗੇ। ਆਮ ਵੇਖਣ ਵਿੱਚ ਆਇਆ ਹੈ ਕਿ ਚੌਥੇ ਗੇੜ ਤੱਕ ਦੀਆਂ ਪਈਆਂ ਵੋਟਾਂ ਦੇ ਵਿੱਚ ਤਕਰੀਬਨ 35% ਲੋਕ ਵੋਟਾਂ ਪਾਉਣ ਵਾਸਤੇ ਬਾਹਰ ਨਹੀਂ ਨਿਕਲੇ, ਜਿਨ੍ਹਾਂ ਨੇ ਆਪਣੀਆਂ ਵੋਟਾਂ ਪੋਲ ਨਹੀਂ ਕੀਤੀਆਂ। ਔਸਤਨ ਵੋਟਾਂ ਦੀ ਜਿਹੜੀ ਗਿਣਤੀ ਹੈ ਪਈਆਂ ਦੀ, ਉਹ ਤਕਰੀਬਨ 65-66% ਦੇ ਲਾਗੇ ਚਾਗੇ ਦੱਸੀ ਜਾ ਰਹੀ ਹੈ, ਜਦ ਕਿ ਅਜੇ ਤੱਕ ਚੋਣ ਕਮਿਸ਼ਨ ਨੇ ਕੋਈ ਐਸਾ ਵੇਰਵਾ ਜਾਰੀ ਨਹੀਂ ਕੀਤਾ। ਫਿਰ ਵੀ ਜੇ 35% ਵੋਟਾਂ ਪੋਲ ਹੋਣ ਵਾਸਤੇ ਨਹੀਂ ਆਉਂਦੀਆਂ, ਤਾਂ ਵੇਖਣ ਵਿੱਚ ਆਇਆ ਹੈ ਕਿ ਮੱਧ ਵਰਗ ਤੇ ਵਪਾਰੀ ਲੋਕ ਜਿਹੜੇ ਨੇ, ਉਹ ਵੋਟਾਂ ਪਾਉਣ ਵਾਸਤੇ ਬਹੁਤਾ ਜ਼ਿਆਦਾ ਬਾਹਰ ਨਹੀਂ ਨਿਕਲੇ। ਇਹ ਗੱਲ ਬੜੀ ਹੀ ਅਜੀਬ ਤੇ ਹੈਰਾਨੀ ਵਾਲੀ ਹੈ ਕਿ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ, ਉਹ ਇਸ ਪ੍ਰਕਿਰਿਆ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰ ਰਿਹਾ ਹੈ। ਕਾਰਨ ਸਿਰਫ ਇਹੀ ਹੈ ਕਿ ਬਹੁਤ ਸਾਰੀਆਂ ਪਾਰਟੀਆਂ ਆਪਣੇ ਮੈਨੀਫੈਸਟੋ ਦੇ ਉੱਤੇ ਜ਼ੋਰ ਦੇਣ ਦੀ ਬਜਾਏ ਜਾਂ ਉਹਨਾਂ 'ਤੇ ਚਰਚਾ ਕਰਨ ਦੀ ਬਜਾਏ ਦੂਸਰੀਆਂ ਪਾਰਟੀਆਂ ਦੇ ਮੈਨੀਫੈਸਟੋ ਅਤੇ ਉਹਨਾਂ ਦੀਆਂ ਕਮਜ਼ੋਰੀਆਂ 'ਤੇ ਜ਼ੋਰ ਦੇਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਕੋਈ ਵੀ ਪਾਰਟੀ ਅੱਜ ਇਸ ਗੱਲ ਦੇ ਉੱਤੇ ਚਰਚਾ ਨਹੀਂ ਕਰ ਰਹੀ ਕਿ ਉਹਨਾਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਲੋਕਾਂ ਲਈ ਸਹੂਲਤਾਂ, ਲੋਕਾਂ ਲਈ ਰੁਜ਼ਗਾਰ, ਮਹਿੰਗਾਈ ਦੀ ਸਮੱਸਿਆ, ਆਰਥਿਕ ਬਰਾਬਰੀ ਦੀ ਸਮੱਸਿਆ ਬਾਰੇ ਕੀ ਯਤਨ ਕਰਨੇ ਨੇ ਤੇ ਜਾਂ ਕੀ ਯਤਨ ਕੀਤੇ ਜਾ ਸਕਦੇ ਨੇ। ਦੂਸਰੀ ਗੱਲ ਜਿਹੜੀ ਇਹ ਹੈ ਕਿ ਜੇ ਸਾਰੇ ਮੈਨੀਫੈਸਟੋ ਵੱਲ ਵੇਖਿਆ ਜਾਵੇ ਤਾਂ ਅਜੇ ਤੱਕ ਇਹ ਚਾਹੀਦਾ ਤਾਂ ਸੀ ਕਿ ਚੋਣ ਕਮਿਸ਼ਨ ਹਰ ਪਾਰਟੀ ਦੇ ਮੈਨੀਫੈਸਟੋ ਨੂੰ ਜਨਤਕ ਕਰਦਾ ਹਾਂ ਤੇ ਹਰ ਦਫ਼ਤਰ ਦੇ ਸਾਹਮਣੇ ਉਹਨਾਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ, ਤਾਂ ਕਿ ਲੋਕ ਜਿਹੜੇ ਨੇ ਉਹਨਾਂ ਤੋਂ ਜਾਗਰਤ ਹੋ ਸਕਣ ਤੇ ਵੇਖ ਸਕਣ ਵੀ ਕਿਹੜੀਆਂ ਪਾਰਟੀਆਂ ਕਿਹੜੇ ਵਾਅਦੇ ਕਰਦੀਆਂ ਨੇ। ਦੂਸਰੀ ਗੱਲ, ਜਿੰਨੇ ਵੀ ਮੈਨੀਫੈਸਟੋ ਵੇਖਣ ਦਾ ਮੌਕਾ ਮਿਲਿਆ ਹੈ, ਵਿਚਾਰ ਕੀਤੀ ਗਈ ਹੈ, ਤਾਂ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਨੇ 90% ਦਾ ਹਿੱਸਾ ਮੁਫਤ ਦੀਆਂ ਸਹੂਲਤਾਂ ਦੇਣ ਵਾਸਤੇ ਔਰਤਾਂ ਨੂੰ, ਕੋਈ ਕਹਿੰਦਾ ਹੈ ਕਿ ਮੈਂ ਲੱਖ ਰੁਪਈਆ ਸਾਲ ਦਾ ਦਊਂਗਾ, ਕੋਈ ਕਹਿੰਦਾ ਮੈਂ 1000 ਰੁਪਈਆ ਦਊਂਗਾ, ਕੋਈ ਕਹਿੰਦਾ 2000 ਦਊਂਗਾ, ਕੋਈ ਕਹਿੰਦਾ ਕੋਈ ਸਹੂਲਤ ਦਿੱਤੀ ਜਾਏਗੀ, ਕੋਈ ਕੁੱਲ ਦਿੱਤੀ ਜਾਏਗੀ।
ਪਰ ਕਿਸੇ ਵੀ ਮੈਨੀਫੈਸਟੋ ਦੇ ਵਿੱਚ ਰਾਸ਼ਟਰ ਦੀ ਅਰਥਵਿਵਸਥਾ ਨੂੰ ਸੁਧਾਰਨ ਬਾਰੇ ਕੋਈ ਚਰਚਾ ਨਹੀਂ ਹੈ। ਇਹ ਕਿਤੇ ਵੀ ਨਹੀਂ ਦੱਸਿਆ ਗਿਆ ਕਿ ਕਿੱਥੋਂ ਇਹ ਅਜਿਹੇ ਫੰਡ ਕ੍ਰੀਏਟ ਕੀਤੇ ਜਾਣਗੇ ਜਿਨ੍ਹਾਂ ਦੇ ਨਾਲ ਇਹ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਸਕਣ। ਪਰ ਫਿਰ ਵੀ ਵੇਖਣ ਵਿੱਚ ਆਇਆ ਹੈ ਕਿ ਮਤਲਬ ਬਹੁਤ ਸਾਰੀਆਂ ਪਾਰਟੀਆਂ ਦੂਸਰਿਆਂ ਦੇ ਮੈਨੀਫੈਸਟੋ ਪੜ੍ਹਨ ਦੀ ਬਜਾਏ, ਵਿਚਾਰਨ ਦੀ ਬਜਾਏ, ਉਹਨਾਂ ਨੂੰ ਘੋਖਣ ਦੀ ਬਜਾਏ ਆਪਣੇ ਵੱਖਰੇ ਮਕਸਦ ਕੱਢਦੀਆਂ ਨੇ। ਜਿਵੇਂ ਕਿ ਪਿਛਲੇ 10 ਸਾਲ ਦੇ ਵਿੱਚ ਕੇਂਦਰੀ ਸਰਕਾਰ ਅਤੇ ਖਾਸ ਕਰਕੇ ਜਿਹੜੀਆਂ ਰਾਜ ਸਰਕਾਰਾਂ ਨੇ, ਉਹਨਾਂ ਦੇ ਵਿੱਚ ਮੁੱਖ ਮੰਤਰੀ ਅਤੇ ਪ੍ਰਧਾਨ ਮੰਤਰੀ ਤੋਂ ਬਗੈਰ ਹੋਰ ਕੋਈ ਵੀ ਚਿਹਰਾ ਇੰਨਾ ਉੱਭਰ ਕੇ ਸਾਹਮਣੇ ਨਹੀਂ ਆਇਆ, ਨਾ ਹੀ ਉਹਨਾਂ ਦੇ ਡਿਪਾਰਟਮੈਂਟ ਅਤੇ ਉਹਨਾਂ ਦੇ ਵਿਭਾਗਾਂ ਦੇ ਕੰਮਕਾਜ, ਉਹਨਾਂ ਦੀ ਪ੍ਰੋਗਰੈਸ, ਉਹਨਾਂ ਦੇ ਵਿਕਾਸ, ਉਹਨਾਂ ਦੀਆਂ ਦੇਣਾਂ ਦੇ ਬਾਰੇ ਉਹਨਾਂ ਦਾ ਕਦੀ ਕੋਈ ਬਿਆਨ ਆਇਆ ਅਤੇ ਨਾ ਹੀ ਕਦੀ ਉਹਨਾਂ ਦੀ ਕੋਈ ਚਰਚਾ ਕੀਤੀ ਗਈ ਹੈ। ਸਿਰਫ ਇਹ ਇੱਕ ਵਿਅਕਤੀਵਾਦੀ ਸੋਚ ਦਾ ਨਤੀਜਾ ਹੈ ਕਿ ਜਾਂ ਤਾਂ ਪ੍ਰਧਾਨ ਮੰਤਰੀ ਦੀਆਂ ਫੋਟੋ ਲੱਗਦੀਆਂ ਨੇ ਅਤੇ ਜਾਂ ਫਿਰ ਮੁੱਖ ਮੰਤਰੀਆਂ ਦੀਆਂ ਲੱਗਦੀਆਂ ਨੇ। ਅੱਜ ਜੇ ਤੁਸੀਂ ਆਪਣੇ ਸਕੂਲ ਅਤੇ ਕਾਲਜਾਂ ਦੇ ਜਾਂਦਿਆਂ ਬੱਚਿਆਂ ਨੂੰ ਆਪਣੇ ਕੇਂਦਰ ਦੇ ਮੰਤਰੀ ਮੰਡਲ ਬਾਰੇ, ਪੰਜਾਬ ਦੇ ਜਾਂ ਰਾਜਾਂ ਦੇ ਮੰਤਰੀ ਮੰਡਲ ਬਾਰੇ ਪੁੱਛ ਲਓ ਤਾਂ ਉਹਨਾਂ ਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ। ਇੱਥੋਂ ਤੱਕ ਕਿ ਲੋਕਾਂ ਨੂੰ ਆਪਣੇ ਜ਼ਿਲ੍ਹੇ ਦੇ deputy commissioner, SSP, chief secretary ਅਤੇ ਦੂਸਰਿਆਂ ਮਹਿਕਮਿਆਂ ਦੇ ਸੈਕਟਰੀਆਂ ਦਾ ਵੀ ਕੋਈ ਇਲਮ ਨਹੀਂ ਹੈ। ਜਦ ਕਿ ਕੋਈ ਵਕਤ ਸੀ ਜਦ ਹਰ ਸਟੂਡੈਂਟ ਨੂੰ, ਹਰ ਵਿਦਿਆਰਥੀ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਬਰੀਕੀ ਨਾਲ ਅਧਿਐਨ ਹੁੰਦਾ ਸੀ, ਉਹਨਾਂ ਨੂੰ ਗਿਆਨ ਹੁੰਦਾ ਸੀ ਕਿ ਸਾਡੇ ਰਾਜ ਦੇ ਵਿੱਚ, ਸਾਡੀ ਡਿਸਟ੍ਰਿਕਟ ਦੇ ਵਿੱਚ, ਸਾਡੇ ਕੇਂਦਰ ਦੇ ਵਿੱਚ ਕਿਹੜੇ ਕਿਹੜੇ ਮੰਤਰੀ ਨੇ, ਕਿਹੜੇ ਕਿਹੜੇ ਵਿਭਾਗਾਂ ਦੇ ਮੁਖੀ ਨੇ। ਪਿੱਛੇ ਜਿਹੇ ਇੱਕ ਖਬਰਾਂ ਆਈਆਂ ਕਿ ਮੋਦੀ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਭਾਰਤ ਦੀ ਜਿਹੜੀ ਕਾਂਗਰਸ ਇੰਡੀਆ ਦਾ ਮੈਨੀਫੈਸਟੋ ਜਿਹੜਾ ਆਇਆ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੀਆਂ ਸਾਰੀਆਂ ਜਾਇਦਾਦਾਂ ਸਰਕਾਰ ਆਪਣੇ ਕਬਜ਼ੇ 'ਚ ਲੈ ਲਏਗੀ ਅਤੇ ਉਹਨਾਂ ਨੂੰ ਲੋਕਾਂ ਦੇ ਵਿੱਚ ਵੰਡਤਾ ਜਾਵੇਗਾ। ਜਦ ਉਸ ਮੈਨੀਫੈਸਟੋ ਨੂੰ ਅਤੇ ਭਾਜਪਾ ਦੇ ਮੈਨੀਫੈਸਟੋ ਨੂੰ ਪੜ੍ਹਨ ਦਾ ਮੌਕਾ ਮਿਲਿਆ ਤਾਂ ਅਜਿਹੀ ਕੋਈ ਵੀ ਗੱਲ ਨਾ ਕਾਂਗਰਸ ਦੇ ਮੈਨੀਫੈਸਟੋ ਵਿੱਚ, ਨਾ ਇੰਡੀਆ ਦੇ ਮੈਨੀਫੈਸਟੋ ਵਿੱਚ ਅਤੇ ਨਾ ਹੀ ਭਾਜਪਾ ਦੇ ਮੈਨੀਫੈਸਟੋ ਦੇ ਵਿੱਚ ਕੋਈ ਆਈ। ਇਹ ਪਤਾ ਨਹੀਂ ਹੈਰਾਨੀ ਵਾਲੀ ਗੱਲ ਹੈ ਕਿ ਏਡੇ ਏਡੇ ਵੱਡੇ ਕੱਦਾਂ ਦੇ ਲੋਕ, ਏਡੇ ਏਡੇ ਰੁਤਬਿਆਂ 'ਤੇ ਬਿਰਾਜਮਾਨ ਲੋਕ ਕਿਹੜੀਆਂ ਟਪੱਲੀਆਂ ਮਾਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਵੋਟਰਾਂ ਨੂੰ ਜਿਹੜੇ ਕਿ ਜ਼ਿਆਦਾਤਰ ਅਨਪੜ੍ਹ ਨੇ। ਫਿਰ ਵੇਖਣ ਵਿੱਚ ਆਇਆ ਹੈ ਕਿ ਰਾਸ਼ਟਰ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿ ਰਿਹਾ ਹੈ ਕਿ 80 ਕਰੋੜ ਵਿਅਕਤੀ ਮੁਫਤ ਦਾ ਰਾਸ਼ਨ ਲੈ ਰਹੇ ਨੇ। ਜਿਸ ਦੇਸ਼ ਦੇ ਵਿੱਚ 80%, 80 ਕਰੋੜ ਬੰਦਾ ਮੁਫਤ ਦਾ ਰਾਸ਼ਨ ਲੈ ਰਿਹਾ ਹੋਵੇ, ਉਹ ਦੇਸ਼ ਕਦੀ ਵਿਕਾਸ ਦੇ ਰਾਹ 'ਤੇ ਕਿਵੇਂ ਹੋ ਸਕਦਾ ਹੈ? ਉਹ ਦੂਸਰੇ ਦੇਸ਼ਾਂ ਦੇ ਮੁਕਾਬਲੇ 'ਤੇ ਆਪਣੇ ਆਪ ਨੂੰ ਕਿਵੇਂ ਖਿਲਾਰ ਸਕਦਾ ਹੈ? ਕਿਹੜੀ ਐਸੀ ਅਰਥ ਵਿਵਸਥਾ ਹੈ? ਇਹ ਫੰਡ ਕਿੱਥੋਂ ਆਉਂਦੇ ਨੇ? ਇਹ ਬੜੀ ਅਜੀਬ ਗੱਲ ਹੈ, ਇਹ ਬੜਾ ਸੋਚਣ ਦਾ, ਵਿਚਾਰਨ ਦਾ ਵਿਸ਼ਾ ਹੈ। ਇਸ ਤੋਂ ਅੱਗੇ ਇਹ ਗੱਲ ਵੇਖਣ ਵਾਲੇ ਵਿੱਚ ਆਈ ਹੈ ਕਿ ਸਰਕਾਰਾਂ ਤਕਰੀਬਨ ਵੱਡੇ ਵੱਡੇ ਸ਼ਾਹੂਕਾਰਾਂ ਦੇ ਅਰਬਾਂ ਰੁਪਈਆਂ ਦੇ ਕਰਜ਼ੇ ਜਿਹੜੇ ਨੇ, ਉਹ ਮਾਫ ਕੀਤੇ ਨੇ, ਰਾਈਟ ਆਫ ਕੀਤੇ ਨੇ, ਜਿਨ੍ਹਾਂ ਦਾ ਕੋਈ ਮਕਸਦ ਨਹੀਂ, ਜਿਨ੍ਹਾਂ ਨੇ ਉਹਨਾਂ ਕਰਜ਼ਿਆਂ ਤੋਂ ਕਮਾਈਆਂ ਕਰਕੇ ਆਪਣੇ ਕਾਰੋਬਾਰ ਚਲਾਏ ਨੇ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਹੜੀ ਜੀਓ ਕੰਪਨੀ ਆ, ਜੀਓ ਕੰਪਨੀ ਨੇ ਆਪਣਾ ਅੰਬੈਸਡਰ ਜਿਹੜਾ ਹੈ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਣਾਇਆ ਹੈ। ਪਤਾ ਨਹੀਂ ਕਿਹੜੇ ਸੰਵਿਧਾਨ ਦੇ ਕੀ ਪ੍ਰੋਵੀਜ਼ਨ ਹੈ, ਕਿਹੜੇ ਦੇਸ਼ ਨੇ ਇਹਨਾਂ ਨੂੰ ਪਾਵਰ ਦਿੱਤੀ ਹੈ ਕਿ ਇੱਕ ਪ੍ਰਾਈਵੇਟ ਕੰਪਨੀ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਆਪਣਾ ਪ੍ਰਚਾਰ ਦਾ ਅੰਬੈਸਡਰ ਬਣਾ ਸਕੇ ਆਪਣੇ ਕਾਰੋਬਾਰ ਦਾ। ਫਿਰ ਜੇ ਕਿਤੇ ਕਿਸਾਨ ਜਾਂ ਮਜ਼ਦੂਰ ਜਿਨ੍ਹਾਂ ਦੇ ਕਰਜ਼ੇ ਕੋਈ 2 ਲੱਖ ਹੋਏਗਾ, 5 ਲੱਖ ਹੋਏਗਾ, 7 ਲੱਖ ਹੋਏਗਾ, ਉਹਨਾਂ ਨੂੰ ਮਾਫ ਕਰਨ ਲੱਗਿਆਂ ਹਜ਼ਾਰਾਂ ਤਰ੍ਹਾਂ ਦੇ ਵਿਚਾਰ ਦਿੱਤੇ ਜਾਂਦੇ ਨੇ, ਕਈ ਤਰ੍ਹਾਂ ਦੇ ਯੁੱਧ ਲੜੇ ਜਾਂਦੇ ਨੇ, ਕਈ ਤਰ੍ਹਾਂ ਦੇ ਸੰਘਰਸ਼ ਹੋ ਰਹੇ ਨੇ, ਪਰ ਉਹਨਾਂ ਬਾਰੇ ਕੋਈ ਵਿਚਾਰ ਨਹੀਂ ਕੀਤੀ ਜਾ ਰਹੀ। ਜਦ ਕਿ ਇੱਕ ਕਾਰੋਬਾਰੀ ਦਾ, ਇੱਕ ਸਰਮਾਏਦਾਰ ਦੇ ਬਰਾਬਰ ਦਾ ਕਰਜ਼ਾ ਜਿਹੜਾ ਰਾਈਟ ਆਫ ਹੋਇਆ ਹੈ, ਔਰ ਉਸ ਦੇ ਬਰਾਬਰ ਜੇ ਕਿਸਾਨਾਂ ਦੇ ਜਾਂ ਮਜ਼ਦੂਰਾਂ ਦੇ ਜਾਂ ਜਿਹੜੇ ਕਿਰਤੀ ਲੋਕ ਨੇ, ਉਹਨਾਂ ਦੇ ਕਰਜ਼ੇ ਮਾਫ ਕਰ ਦਿੱਤੇ ਜਾਣ ਤਾਂ ਦੇਸ਼ ਖੁਸ਼ਹਾਲ ਹੋ ਸਕਦਾ ਹੈ। ਮੈਂ ਕਰਜ਼ਿਆਂ ਦੇ ਮਾਫੀ ਵਾਸਤੇ ਦੇ ਬਿਲਕੁਲ ਹੱਕ 'ਚ ਨਹੀਂ। ਮੈਂ ਇਸ ਗੱਲ ਦੇ ਵਿੱਚ ਹੱਕ 'ਚ ਹਾਂ ਕਿ ਬੈਂਕਾਂ ਦਾ ਪ੍ਰੋਸੈਸ ਬਰਾਬਰ ਚੱਲਣਾ ਚਾਹੀਦਾ ਹੈ। ਜਿਨ੍ਹਾਂ ਨੇ ਕਰਜ਼ੇ ਜਿਹੜੇ ਮਕਸਦ ਲਈ ਲਏ ਨੇ, ਉਹ ਉਹਨਾਂ ਦੇ ਵਾਪਸ ਕਰਨੇ ਚਾਹੀਦੇ ਨੇ, ਖਾਸ ਹਾਲਾਤਾਂ ਨੂੰ ਛੱਡ ਕੇ, ਜਿੱਥੇ ਕਿ ਉਹ ਵਾਪਸ ਕਰਨ ਦੇ ਕਾਬਲ ਨਹੀਂ ਜਾਂ ਉਹਨਾਂ ਨੇ ਉਹ ਕਾਰੋਬਾਰ ਕੀਤੇ ਨੇ ਤੇ ਉਹ ਕਾਰੋਬਾਰ ਫੇਲ ਹੋ ਗਏ ਨੇ, ਫਿਰ ਉਹਨਾਂ ਦੇ ਕਰਜ਼ੇ ਮਾਫ ਕਰ ਦਿੱਤੇ ਜਾਣ ਤਾਂ ਕੋਈ ਵੱਡੀ ਗੱਲ ਨਹੀਂ। ਇਸ ਕਰਕੇ ਮਤਲਬ ਇਹਨਾਂ ਗੱਲਾਂ ਨੂੰ ਵਿਚਾਰਨ ਲਈ ਕੋਈ ਵੀ ਮੈਨੀਫੈਸਟੋ ਸਾਡੇ ਦੇਸ਼ ਦੇ ਵਿੱਚ 2024 ਦੀਆਂ ਚੋਣਾਂ ਵਿੱਚ ਸਾਹਮਣੇ ਨਹੀਂ ਆਇਆ।
ਧਾਰਮਿਕ ਨਫ਼ਰਤ, ਕੱਟੜਤਾ ਫੈਲਾਉਂਦੇ ਰਹੇ ਨੇ, ਇਹਦੇ 'ਚ ਕੋਈ ਦੂਜੀ ਰਾਏ ਨਹੀਂ। ਪਰ ਜਦੋਂ ਹੁਣ ਵੋਟਾਂ ਆਈਆਂ ਨੇ, ਚਾਰ ਗੇੜ ਜਿਹੜੇ ਚੋਣਾਂ ਦੇ ਹੋ ਚੁੱਕੇ ਨੇ, ਜਿਹਦੇ ਵਿੱਚ ਜਿਹੜੀ ਸੱਤਾਧਾਰੀ ਸਰਕਾਰ, ਸੱਤਾਧਾਰੀ ਪਾਰਟੀ ਆ, ਉਸ ਨੂੰ ਘਾਟਾ ਪੈਂਦਾ ਦਿਖਾਈ ਦਿੱਤਾ ਹੈ, ਤਾਂ ਉਹਨਾਂ ਨੇ ਹੁਣ ਦੂਸਰੀਆਂ ਜਿਹੜੀਆਂ ਮਿਨੋਰਟੀ ਕਲਾਸਿਸ ਨੇ, ਉਹਨਾਂ ਦੇ ਹੱਕ ਵਿੱਚ ਬੋਲਣਾ ਸ਼ੁਰੂ ਕਰ। ਮੈਂ ਤੇ ਇਹੋ ਜਿਹੀ ਕਦੀ ਗੱਲ ਕਹੀ ਨਹੀਂ, ਇਹ ਪਤਾ ਨਹੀਂ ਕਿੱਥੋਂ ਕਿਹੋ ਜਿਹਾ ਸਿਸਟਮ ਹੈ। ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਰਾਜੇ ਝੂਠ ਕਿਉਂ ਬੋਲਦੇ ਨੇ? ਜਿਹੜੇ ਸਮਰੱਥ ਨੇ ਉਹਨਾਂ ਨੂੰ ਝੂਠ ਬੋਲਣ ਦੀ ਕੀ ਲੋੜ ਹੈ? ਤਾਕਤ ਤੁਹਾਡੇ ਕੋਲ ਹੈ, ਖਜ਼ਾਨੇ ਤੁਹਾਡੇ ਕੋਲ ਨੇ, ਬਜਟ ਤੁਹਾਡੇ ਕੋਲ ਹੈ, ਸੁਰੱਖਿਆ ਤੁਹਾਡੇ ਕੋਲ ਹੈ, ਤੇ ਤੁਹਾਨੂੰ ਝੂਠ ਮਾਰਨ ਦੀ ਕੀ ਲੋੜ ਹੈ? ਜਿੰਨਾ ਫਾਇਦਾ ਲੋਕਾਂ ਦਾ ਕਰ ਸਕਦੇ ਹੋ, ਓਨਾ ਕਰੋ। ਲੋਕਾਂ ਨੂੰ ਰੁਜ਼ਗਾਰ ਦਿਓ, ਕਾਰੋਬਾਰ ਦਿਓ। ਜਿਹੜੀਆਂ ਚੀਜ਼ਾਂ ਬਾਹਰ ਦੇ ਮੁਲਕਾਂ ਤੋਂ ਮੰਗਵਾ ਕੇ ਸਸਤੇ ਭਾਅ ਦੀਆਂ ਸਾਡੇ ਦੇਸ਼ ਵਿੱਚ ਵੇਚ ਰਹੇ ਹੋ, ਉਹਨਾਂ ਦੇ ਦੇਸ਼ ਨੂੰ ਪ੍ਰਫੁੱਲਤ ਕਰ ਰਹੇ ਹੋ, ਉਹਨਾਂ ਦੀ ਆਰਥਿਕਤਾ ਨੂੰ, ਉਹਦਾ ਵਿਕਾਸ ਹੋ ਰਿਹਾ, ਸਾਡੇ ਕਾਰਖਾਨੇ ਬੰਦ ਹੋ ਰਹੇ ਨੇ, ਉਹਨਾਂ ਨੂੰ ਚਾਲੂ ਕਰੋ। ਇਸ ਕਰਕੇ ਮਤਲਬ ਇਹ ਵਿਚਾਰ ਕਰਨੀ ਬਹੁਤ ਜ਼ਰੂਰੀ ਹੈ ਕਿ ਐਸਾ ਕੋਈ ਬਜਟ, ਐਸਾ ਕੋਈ ਮੈਨੀਫੈਸਟੋ ਸਾਨੂੰ ਕਿਸੇ ਨਾ ਕਿਸੇ ਪਾਰਟੀ ਨੂੰ ਜ਼ਰੂਰ ਦੇਣਾ ਚਾਹੀਦਾ ਹੈ, ਜਿਹੜਾ ਘੱਟੋ ਘੱਟ ਸਾਡੇ ਦੇਸ਼ ਦੀ, ਰਾਸ਼ਟਰ ਦੀ ਅਤੇ ਸਟੇਟਾਂ ਦਾ ਵਿਕਾਸ ਕਰ ਸਕੇ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵਿਚਾਰ ਚੰਗੇ ਲੱਗਣ ਤਾਂ ਇਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟਸ ਕਰਿਓ। ਕਮੈਂਟਸ ਜ਼ਰੂਰ ਕਰਿਆ ਕਰੋ, ਲਾਈਕ ਕਰੋ ਭਾਵੇਂ ਨਾ ਕਰੋ, ਸਬਸਕ੍ਰਾਈਬ ਕਰੋ ਭਾਵੇਂ ਨਾ ਕਰੋ, ਕੋਈ ਫਰਕ ਨਹੀਂ ਪੈਂਦਾ। ਇਹ ਚੈਨਲ ਇਸ ਕਰਕੇ ਨਹੀਂ ਚਾਲੂ ਕੀਤਾ ਗਿਆ ਕਿ ਇਹਨਾਂ ਨੂੰ ਲਾਈਕ ਕੀਤਾ ਜਾਵੇ ਜਾਂ ਕੋਈ ਇਹਦੇ ਤੋਂ ਕਮਾਈ ਕੀਤੀ ਜਾਵੇ। ਇਹ ਸਿਰਫ ਇਹ ਹੈ ਕਿ ਜਿਹੜੀਆਂ ਪ੍ਰੋਬਲਮ ਸਾਡੇ ਦੇਸ਼ ਦਾ ਦੇਸ਼ ਭੁਗਤ ਰਿਹਾ ਹੈ, ਸਾਡੇ ਲੋਕ ਭੁਗਤ ਰਹੇ ਨੇ, ਭੁੱਖਮਰੀ ਦੇ ਵਿੱਚ ਦੀ ਲੰਘ ਰਹੇ ਨੇ, 80 ਕਰੋੜ ਲੋਕ ਜੇ ਮੁਫਤ ਦੀਆਂ ਰੋਟੀਆਂ ਖਾ ਰਹੇ ਨੇ, ਤੇ ਇਹ ਦੇਸ਼ ਨੂੰ ਬਚਾਉਣ ਲਈ ਕੋਈ ਨਾ ਕੋਈ ਸਾਧਨ ਅਪਣਾਉਣਾ ਚਾਹੀਦਾ। ਉਹਦਾ ਉਪਰਾਲਾ Drishti ਚੈਨਲ ਕਰੂਗਾ ਤੇ ਕਰਦਾ ਰਿਹਾ ਹੈ ਤੇ ਕਰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।